ਜੀ। ਗਿਰਪਤ ਹੇਰੈ ਨਿਕਟ ਜੋ ਮੇਰੇ, ਬਿਸਮੈ ਕਹਿ ਬੜਿਆਏ ਬਡੇਰੇ। ਹਿਰਦੇ ਸਰਾਏ ਨ ਹੋਏ ਤਿਨ ਪਾਈ, ਆਵੈ ਜਿਤ ਕੇ ਬਿਲੋਕਨ ਜਾਈ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਰਪਤ ਹੇਰੈ ਨਿਕਟ ਜੋ ਮੇਰੇ।
ਹਾਜ਼ਰਾ ਹਜੂਰ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ 'ਚ ਸ਼ਾਮ ਦੇ ਦੀਵਾਨ ਦਾ ਆਨੰਦ ਮਾਣ ਰਹੇ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ। ਵਡਭਾਗੇ ਹਾਂ, ਸਤਿਗੁਰੂ ਨੇ ਇਹ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਆ ਹੈ। ਸ਼ਾਮ ਦੇ ਨਿਤਨੇਮ ਅਨੁਸਾਰ ਆਪ ਕਾਫੀ ਸਮੇਂ ਤੋਂ ਆਨੰਦ ਮਾਣਿਆ। ਸੋ ਆਓ ਹੁਣ ਲੜੀਵਾਰ ਇਤਿਹਾਸ ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ ਜੀ ਦਾ ਆਪ ਸਰਵਣ ਕਰਦੇ ਆ ਰਹੇ ਸੀ। ਭੀਮ ਚੰਦ ਰਾਜਾ ਸਤਿਗੁਰਾਂ ਕੋਲ ਆ ਕੇ ਦੀਦਾਰ ਕਰਕੇ ਬਹੁਤ ਸੁੰਦਰ ਕੀਮਤੀ ਵਸਤੂਆਂ ਦੇਖ ਕੇ ਬੜਾ ਖੁਸ਼ ਹੋ ਕੇ ਹੁਣ ਵਾਪਸ ਮੁੜਿਆ ਹੈ। ਵਾਪਸ ਮੁੜਿਆ ਜਾਂਦਾ ਕੀ ਗੱਲਾਂ ਮਨ ਦੇ ਵਿੱਚ ਸੋਚਦਾ ਜਾ ਰਿਹਾ ਹੈ। ਕੁਝ ਕੁ ਕੱਲ੍ਹ ਵੀ ਸੁਣੀਆਂ ਕਿ ਮੈਂ ਇਹ ਜਿਹੜੀਆਂ ਵਸਤੂਆਂ ਹਨ ਗੁਰੂ ਘਰ ਦੇ ਵਿੱਚ ਕਿਵੇਂ ਪ੍ਰਾਪਤ ਕਰ ਸਕਦਾ ਹਾਂ। ਮੈਂ ਸਿੱਖ ਨਹੀਂ ਬਣਨਾ, ਜੇ ਸਿੱਖ ਬਣਿਆ ਤਾਂ ਮੈਨੂੰ ਰਾਜੇ ਕੀ ਕਹਿਣਗੇ। ਇਸ ਤਰ੍ਹਾਂ ਦੀਆਂ ਅਟਪਟੀਆਂ ਗੱਲਾਂ ਵਿਚਾਰਦਾ ਜਾ ਰਿਹਾ ਹੈ। ਸੋ ਆਓ ਮਨ ਇਕਾਗਰ ਕਰੀਏ, ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਗਿਰਪਤ ਹੇਰੈ ਨਿਕਟ ਜੋ ਮੇਰੇ।
ਕੀ ਵਿਚਾਰਿਆ ਇਹਨੇ ਮਨ ਦੇ ਵਿੱਚ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਕੋਲ ਪ੍ਰਸ਼ਾਦੀ ਹਾਥੀ ਹੈ, ਢਾਈ ਲੱਖ ਦਾ ਤੰਬੂ ਹੈ, ਪੰਚਕਲਾ ਸ਼ਸਤਰ ਹੈ, ਇਹ ਕਿਵੇਂ ਨਾ ਕਿਵੇਂ ਮੇਰੇ ਹੱਥ ਵਿੱਚ ਆ ਜਾਣ। ਜਦੋਂ ਮੇਰੇ ਕੋਲ ਹੋਣਗੀਆਂ ਇਹ ਕੀਮਤੀ ਵਸਤੂਆਂ, ਜਿਹੜੇ ਪਹਾੜੀ ਰਾਜੇ ਨੇ ਉਹ ਸਾਰੇ ਕਹਿਣਗੇ ਕਿ ਬਹੁਤ ਜ਼ਿਆਦੇ ਮਜ਼ਹਬ ਦੀਆਂ ਵਸਤੂਆਂ ਰਾਜੇ ਭੀਮ ਚੰਦ ਕੋਲ ਹਨ, ਇਸ ਕਰਕੇ ਸਾਰੇ ਪਹਾੜੀ ਰਾਜੇ ਮੇਰੀ ਸੋਭਾ ਕਰਨਗੇ।
ਬਿਸਮੈ ਕਹੈ ਬੜਿਆਏ ਬਡੇਰੇ।
ਸਾਰੇ ਦੇਖ ਕੇ ਬੜੇ ਬਿਸਮਾਦ ਹੈਰਾਨ ਹੋਣਗੇ ਤੇ ਮੇਰੀ ਵੱਡੀ ਵਡਿਆਈ ਹੋਵੇਗੀ ਸਾਰਿਆਂ ਰਾਜਿਆਂ ਦੇ ਵਿੱਚ। ਮੈਂ ਭਾਵ ਕਿ ਬਾਹਲਾ ਜ਼ਿਆਦੇ ਵੱਡਾ ਮੰਨਿਆ ਜਾਵਾਂਗਾ, ਅਮੀਰ ਮੰਨਿਆ ਜਾਵਾਂਗਾ, ਇਸ ਕਰਕੇ ਵੀ ਮੇਰੀ ਪੂਰੀ ਠਾਠ ਬਾਠ ਹੋਊਗੀ। ਇਹ ਗੱਲਾਂ ਮਨ 'ਚ ਬਣਾਉਂਦਾ ਹੈ,
ਹਿਰਦੇ ਸਰਾਇ ਨਾ ਹੋਏ ਤਿਨ ਪਾਈ।
ਕਿਉਂਕਿ ਜਿਹੜੇ ਹੋਰ ਰਾਜੇ ਨੇ ਉਹਨਾਂ ਦੇ ਕੋਲ ਤਾਂ ਇਹ ਵਸਤੂਆਂ ਹੋਣੀਆਂ ਨਹੀਂ ਹਨ, ਮੇਰੇ ਕੋਲ ਹੀ ਹੋਣੀਆਂ ਨੇ। ਇਸ ਕਰਕੇ ਸਾਰੇ ਮੇਰੀ ਸ਼ਾਨੀ ਭਰਨਗੇ, ਮੇਰੀ ਈਨ ਮੰਨਣਗੇ।
ਆਵੈ ਜਿਤ ਬਿਲੋਕਨ ਜਾਹੀ।
ਫੇਰ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗੂਗਾ ਉਹ ਸਾਰੇ, ਜਿਵੇਂ ਹੁਣ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਦੇਖਣ ਗਿਆ ਸੀ, ਫਿਰ ਬਾਕੀ ਰਾਜੇ ਮੇਰੇ ਕੋਲ ਦੇਖਣ ਆਇਆ ਕਰਨਗੇ।
ਜੇ ਕਰ ਸਾ ਵਸਤੂ ਨ ਪਾਵੋ।
ਇਸ ਤਰ੍ਹਾਂ ਭੀਮ ਚੰਦ ਰਾਜਾ ਨਾਲੇ ਤਾਂ ਮੁੜਿਆ ਜਾ ਰਿਹਾ ਆਪਣੀ ਰਾਜਧਾਨੀ ਬਿਲਾਸਪੁਰ ਨੂੰ ਅਨੰਦਪੁਰ ਸਾਹਿਬ ਤੋਂ, ਨਾਲੇ ਇਹ ਗੱਲਾਂ ਨੂੰ ਸੋਚਦਾ, ਕਹਿੰਦਾ ਇਹ ਜਿਹੜੀਆਂ ਵਸਤੂਆਂ ਹਨ ਮੈਂ ਕਿਵੇਂ ਪ੍ਰਾਪਤ ਕਰ ਸਕਦਾ ਜੇ ਨਾ ਮਿਲੀਆਂ।
ਜਿਉ ਕਿਉ ਕਰ ਕੁੰਚਰ ਅਨਵਾਵੋ।
ਜਿਵੇਂ ਕਿਵੇਂ ਕਰਕੇ ਜੇ ਦੂਸਰੀਆਂ ਤਾਂ ਨਾ ਮਿਲੀਆਂ ਨਾ ਸੀ, ਪਰ ਹਾਥੀ ਤਾਂ ਮੈਂ ਜ਼ਰੂਰ ਮੰਗਾ ਲਵਾਂਗਾ। ਇਹਨੂੰ ਹਾਥੀ ਹੈ ਜੋ ਪ੍ਰਸ਼ਾਦੀ ਹਾਥੀ, ਉਹ ਜਿਵੇਂ ਕਿਵੇਂ ਕਰਕੇ ਕੋਈ ਢੰਗ ਕੋਈ ਤਰੀਕਾ ਵਰਤ ਕੇ ਇਹ ਜ਼ਰੂਰ ਮੰਗਾਉਣਾ ਪੈਣਾ ਹੈ।
ਪ੍ਰਥਮ ਕਰੋ ਛਲ ਬੁੱਧ ਬਲ ਪਾਏ।
ਇਸ ਤਰ੍ਹਾਂ ਵੀ ਸਭ ਤੋਂ ਪਹਿਲਾਂ ਬੁੱਧੀ ਦੇ ਬਲ ਦੇ ਨਾਲ ਛਲ ਕਰਨਾ, ਇਹ ਯਤਨ ਕਰਨਾ ਚਾਹੀਦਾ ਹੈ ਲਿਆਉਣ ਵਾਸਤੇ।
ਬਿਨਾ ਬਖੇਰੇ ਪਹੁੰਚੈ ਆਏ।
ਇਸ ਤਰ੍ਹਾਂ ਦਾ ਵੀ ਸੋਚ ਰਿਹਾ ਮਨ ਦੇ ਵਿੱਚ ਭੀਮ ਚੰਦ ਕਿ ਝਗੜਾ ਵੀ ਨਹੀਂ ਹੋਣਾ ਚਾਹੀਦਾ, ਲੜਾਈ ਵੀ ਨਹੀਂ ਹੋਣੀ ਚਾਹੀਦੀ, ਤੇ ਵਸਤੂ ਵੀ ਮੇਰੇ ਕੋਲ ਆ ਜਾਵੇ, ਹਾਥੀ ਵੀ ਮੈਂ ਪ੍ਰਾਪਤ ਕਰ ਲਵਾਂ।
ਕਿਸੀ ਬਹਾਨੇ ਕਰਿਓ ਜਾਚੇ।
ਕਿਸੇ ਬਹਾਨੇ ਕਿਸੇ ਢੰਗ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲੋਂ ਇਹ ਵਸਤੂਆਂ ਮੰਗਦਾ ਹਾਂ।
ਭਲੇ ਪੁਰਖ ਆਨੈ ਟਿਕ ਤਾਚੇ।
ਕੋਈ ਐਸੇ ਬੰਦੇ ਭੇਜਾਂ ਸਤਿਗੁਰਾਂ ਦੇ ਕੋਲ ਮੰਗਣ ਵਾਸਤੇ, ਭਲੇ ਚੰਗੇ ਪੁਰਸ਼, ਉਹ ਜਾਣ, ਜਾ ਕੇ ਮੰਗ ਕੇ ਲੈ ਆਉਣ।
ਜਿਉ ਕਿਉ ਕਰ ਇੱਕ ਬਾਰ ਜੇ ਪਾਵੋ।
ਜਿਵੇਂ ਕਿਵੇਂ ਕਰਕੇ ਸਤਿਗੁਰਾਂ ਦੇ ਕੋਲੋਂ ਜੇ ਇੱਕ ਵਾਰੀ ਮੇਰੇ ਕੋਲ ਪ੍ਰਸ਼ਾਦੀ ਹਾਥੀ ਆ ਜਾਵੇ,
ਫੇਰ ਨਾ ਦੇਹੋ ਗਜ ਅਪਨਾਓ।
ਤਾਂ ਫਿਰ ਮੈਂ ਹਾਥੀ ਦੁਬਾਰੇ ਮੁੜ ਕੇ ਨਹੀਂ ਦੇਵਾਂਗਾ, ਅਪਣਾ ਲਵਾਂਗਾ, ਭਾਵ ਮੁੱਕਰ ਜਾਵਾਂਗਾ ਜਾਂ ਰੱਖ ਲਵਾਂਗਾ।
ਰਾਜਨੀਤ ਜਾਣੈ ਸੇ ਸਿਆਣੇ।
ਇਸ ਤਰ੍ਹਾਂ ਇਹ ਭੀਮ ਚੰਦ ਰਾਜਾ ਮਨ ਦੇ ਵਿੱਚ ਦਲੀਲਾਂ ਬਣਾਉਂਦਾ ਜਾਂਦਾ ਹੈ ਕਿ ਜਿਹੜੇ ਸਿਆਣੇ ਲੋਕ ਨੇ ਉਹ ਰਾਜਨੀਤੀ ਵਰਤਦੇ ਹਨ। ਅੱਜ ਵੀ ਜਿਹਨੂੰ ਆਪਾਂ ਰਾਜਨੀਤੀ ਕਹਿੰਦੇ ਹਾਂ, ਇੱਕ ਪਾਸੇ ਧਰਮ ਹੈ, ਇੱਕ ਪਾਸੇ ਰਾਜਨੀਤੀ ਹੈ, ਦੋ ਗੱਲਾਂ ਨੇ। ਪਰ ਸਿੱਖ ਦੇ ਵਿੱਚ, ਸਿੱਖ ਧਰਮ ਦੇ ਵਿੱਚ ਦੋਵਾਂ ਨੂੰ ਬਰਾਬਰਤਾ ਦਾ ਦਰਜਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਸੀ, ਇੱਕ ਮੀਰੀ ਦੀ, ਇੱਕ ਪੀਰੀ ਦੀ। ਸੋ ਇਸ ਕਰਕੇ ਹੁਣ ਇਹ ਗੱਲਾਂ ਸੋਚਦਾ ਹੈ ਭੀਮ ਚੰਦ ਕਿ ਮੈਂ ਕੋਈ ਰਾਜਨੀਤੀ ਵਰਤਾਂ,
ਜਤਨ ਕਰਨ ਸਭ ਬਿਧਨ ਬਖਾਨੇ।
ਇਸ ਤਰ੍ਹਾਂ ਦਾ ਕੋਈ ਯਤਨ ਸੋਚਾਂ, ਵਿਧੀ ਸੋਚਾਂ ਜਿਸ ਕਰਕੇ ਮੈਨੂੰ ਪ੍ਰਾਪਤ ਹੋਵੇ। ਪਰ ਜਿਹੜੇ ਸਿਆਣੇ ਲੋਕ ਨੇ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਹਨ, ਯਤਨ ਦੱਸੇ ਨੇ।
ਕਿਉ ਹੂੰ ਬਾਛਾ ਪੁਰਵੈ ਨਾਹੀ।
ਜੇ ਕਿਸੇ ਤਰੀਕੇ ਦੇ ਨਾਲ ਆਪਣੇ ਮਨ ਦੀ ਇੱਛਾ ਪੂਰੀ ਕਰਨੀ ਹੈ, ਉਹ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋ ਰਹੀ।
ਸ਼ਾਮਰੋ ਦਾਮ ਭੇਦ ਕੇ ਮਾਹੀ।
ਤਾਂ ਚਾਰ ਤਰੀਕੇ ਬਿਆਨ ਕੀਤੇ ਹਨ ਰਾਜਨੀਤੀ ਦੇ ਵਿੱਚ। ਚਾਰ ਤਰੀਕਿਆਂ ਚੋਂ ਪਹਿਲਾ ਹੈ ਸ਼ਾਮ, ਦੂਸਰਾ ਦਾਮ, ਤੀਸਰਾ ਭੇਦ।
ਕਰਨੋ ਬਣੈ ਦੰਡ ਪੁਨ ਆਛੋ।
ਫਿਰ ਚੌਥਾ ਤਰੀਕਾ ਹੈ ਸ਼ਾਮ, ਦਾਮ, ਦੰਡ, ਭੇਦ। ਭਾਵ ਕਿ ਚੌਥਾ ਤਰੀਕਾ ਹੈ ਦੰਡ ਦੇਣਾ, ਸਜ਼ਾ ਦੇਣੀ, ਦੰਡ ਲੜਾਈ ਕਰਨੀ, ਬਲ ਕਰਕੇ ਖੋਹ ਲੈਣੀ ਚੀਜ਼। ਵੀ ਇਹ ਚਾਰ ਤਰੀਕੇ ਸਿਆਣਿਆਂ ਨੇ, ਰਾਜਨੀਤਿਕ ਲੋਕਾਂ ਨੇ, ਰਾਜਨੀਤੀ ਦੇ ਗ੍ਰੰਥਕਾਰ ਹੋਏ ਨੇ, ਕਿਉਂਕਿ ਬਿਦਰ ਰਾਜਨੀਤੀ ਹੈ, ਭਰਥਰੀ ਰਾਜਨੀਤੀ ਗ੍ਰੰਥ ਹੈ, ਇਸੇ ਤਰ੍ਹਾਂ ਹੀ ਚਣਾਕਾ ਰਾਜਨੀਤ ਹੈ। ਇਹ ਚਾਰ ਤਿੰਨ ਜਣਿਆਂ, ਤਿੰਨ ਰਿਸ਼ੀ ਹੋਏ ਨੇ, ਇਹਨਾਂ ਨੇ ਰਾਜਨੀਤੀ ਦੇ ਗ੍ਰੰਥ ਲਿਖੇ ਨੇ ਕਿ ਕਿਵੇਂ ਵਰਤਣੀ ਚਾਹੀਦੀ ਹੈ। ਉਹਦੇ ਵਿੱਚ ਇਹ ਚਾਰੇ ਤਰੀਕੇ ਆਉਂਦੇ ਨੇ, ਸ਼ਾਮ, ਦਾਮ, ਭੇਦ, ਦੰਡ। ਹੁਣ ਇਹ ਰਾਜਾ ਮਨ 'ਚ ਵਿਚਾਰਦਾ ਜਾਂਦਾ ਹੈ
ਬਲ ਦਲ ਨਿਜ ਪਰ ਲਖ ਕਰ ਆਛੋ।
ਵੀ ਸਭ ਤੋਂ ਫਿਰ ਜਿਹੜਾ ਬਲ ਤੇ ਦਲ, ਬਲ ਹੁੰਦਾ ਭਾਵ ਕਿ ਆਪਣੇ 'ਚ ਕਿੰਨਾ ਕੁ ਬਲ ਹੈ, ਮੇਰੇ 'ਚ, ਮੇਰੀਆਂ ਫੌਜਾਂ ਵਿੱਚ ਕਿੰਨੀਆਂ ਫੌਜਾਂ ਹਨ, ਕਿੰਨੇ ਫੌਜਾਂ ਵਾਲੇ ਸੂਰਮੇ ਜਿਹੜੇ ਲੜਾਕੇ ਨੇ, ਇਸ ਤਰ੍ਹਾਂ ਫਿਰ ਮਾਇਆ ਕਿੰਨੀ ਕੁ ਹੈ, ਰਾਜ ਕਿੱਡਾ ਕੁ ਹੈ, ਇਹ ਜਿਹੜਾ ਬਲ ਦਿਖਾਉਣਾ ਹੈ।
ਜਥਾ ਕਰਮ ਇਨ ਕਰੈ ਬਨਾਈ।
ਜਥਾ ਕਰਮ, ਪਰ ਇਹ ਬਲ ਦਲ ਹੁੰਦਿਆਂ ਹੋਇਆਂ ਵੀ ਇਹਨੂੰ ਤਰੀਕੇ ਨਾਲ ਜਥਾ ਕਰਮ ਨੰਬਰਵਾਰ ਇਹ ਕੰਮ ਕਰਨੇ ਚਾਹੀਦੇ ਹਨ। ਇੱਕੋ ਦਮ ਨਹੀਂ ਖੇਡ ਖੇਡਣੀ ਚਾਹੀਦੀ। ਇਹ ਖੇਡ ਖੇਡਣ ਦਾ ਤਰੀਕਾ ਹੈ ਰਾਜਨੀਤੀ ਖੇਡਣ ਦਾ।
ਪ੍ਰਥਮ ਸਾਮ ਮਿਲਬੋ ਬਣ ਆਈ।
ਕਹਿੰਦਾ ਪਹਿਲਾ ਤਰੀਕਾ ਇਹ ਵਰਤਿਆ ਹੈ ਗ੍ਰੰਥਕਾਰਾਂ ਨੇ, ਰਾਜਨੀਤਿਕ ਲੋਕਾਂ ਨੇ। ਪਹਿਲਾਂ ਸਭ ਤੋਂ ਸ਼ਾਮ, ਸ਼ਾਮ ਹੁੰਦਾ ਹੈ ਸੁਲ੍ਹਾ ਕਰਨੀ, ਸ਼ਰਨ ਪੈਣਾ ਜਾਂ ਉਹਦੇ ਨਾਲ ਨਿਮਰਤਾ ਕਰਕੇ ਵਰਤਣਾ।
ਇਸ ਤੇ ਕਾਜ ਸੁਧਾਰਨ ਨਾਨਾ।
ਇਸ ਤਰੀਕੇ ਦੇ ਨਾਲ ਨਾਨਾ ਪ੍ਰਕਾਰ ਦੇ ਕਾਰਜ ਸੁਧਾਰੇ ਜਾਂਦੇ ਹਨ। ਸ਼ਾਮ ਜਿਵੇਂ ਇੱਕ ਰਾਜੇ ਦੀ ਹੱਦ ਲੱਗਦੀ ਹੈ, ਇੱਕ ਰਾਜੇ ਨੇ ਦੇਖ ਲਿਆ ਇਹ ਮੇਰੇ ਨਾਲ ਵੱਡਾ ਹੈ, ਉਹ ਕਹਿਣ ਲੱਗਿਆ ਮੈਂ ਤੇਰੇ ਨਾਲ ਲੜ ਤਾਂ ਸਕਦਾ ਨਹੀਂ। ਉਹਦੇ ਨਾਲ ਉਹ ਪ੍ਰੇਮ ਵਧਾ ਲੈਂਦਾ, ਪ੍ਰੇਮ ਕਰਕੇ ਆਪਣਾ ਰਾਜ ਵੀ ਕਰਦਾ ਹੈ, ਨਾਲ ਰਹਿੰਦਾ ਵੀ ਹੈ, ਕੁਛ ਥੋੜ੍ਹੀ ਬਹੁਤੀ ਉਹਦੀ ਸ਼ਾਮ ਛਾਨੀ ਭਰਦਾ ਹੈ। ਫਿਰ ਇਸ ਤਰ੍ਹਾਂ ਕਈ ਵਾਰੀ ਹੁੰਦਾ ਕਿਸੇ ਨਾਲ ਮਿੱਠੀਆਂ ਗੱਲਾਂ ਮਾਰ ਲੈਣੀਆਂ, ਪਿਆਰ ਕਰਨਾ, ਭਲੇਵੇਂ 'ਚ ਲੈ ਲੈਣਾ, ਇਹਨੂੰ ਕਹਿੰਦੇ ਸ਼ਾਮ। ਭਾਵ ਕਿ ਸੁਲ੍ਹਾ ਸਫਾਈ, ਤਰੀਕਾ ਢੰਗ ਵਰਤ ਕੇ ਅਗਲੇ ਨੂੰ ਭੁਲੋ ਕੇ ਕਿਸੇ ਤਰੀਕੇ ਨਾਲ ਮਿੱਠ ਪਿਣੇ ਬਣ ਕੇ ਫਿਰ ਉਹਦੇ ਨਾਲ ਠੱਗੀ ਮਾਰਨੀ, ਇਹ ਪਹਿਲਾ ਤਰੀਕਾ ਹੈ।
ਸੋ ਕਹੀਅਤ ਅਤਿਸ਼ੈ ਮਤਵਾਨਾ।
ਇਹ ਕਹਿੰਦੇ ਨੇ ਜਿਹੜੇ ਸਿਆਣੇ ਕਹਿੰਦੇ ਨੇ ਇਹ ਸਭ ਤੋਂ ਉੱਤਮ ਤਰੀਕਾ ਹੈ, ਮਿਲ ਕੇ ਪਿਆਰ ਕਰਕੇ ਠੰਡੇ ਮਤੇ ਦੇ ਨਾਲ ਅਗਲੇ ਨੂੰ ਭੁਲੋ ਕੇ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਠੱਗ ਲੈਣਾ, ਉਹਦੇ ਕੋਲੋਂ ਉਹ ਵਸਤੂ ਲੈ ਲੈਣੀ ਜਿਹੜੀ ਦੀ ਲੋੜ ਹੈ। ਕਹਿੰਦੇ ਇਹ ਉੱਤਮ ਤਰੀਕਾ ਹੈ।
ਜੇ ਇਸ ਤੇ ਨੈ ਬਾਛਾ ਪੁਰੈ।
ਜੇ ਅਗਲਾ ਸਮਝ ਜਾਵੇ ਕਿ ਇਹ ਮੈਨੂੰ ਠੱਗਣਾ ਚਾਹੁੰਦਾ ਹੈ, ਇਹਦੀਆਂ ਗੱਲਾਂ ਦੇ ਵਿੱਚ ਕੁਟਲਤਾ ਹੈ, ਖੋਟਾਪਣ ਹੈ, ਸਿਆਣੇ ਬੰਦੇ ਸਮਝ ਜਾਂਦੇ ਨੇ। ਤਾਂ ਜੇ ਇਹ ਤਰੀਕਾ ਨਾ ਚੱਲੇ
ਦਾਮ ਦੇਨ ਕੋ ਸ਼ੁਭ ਮਤ ਧਰੈ।
ਤਾਂ ਫਿਰ ਦੂਸਰਾ ਤਰੀਕਾ ਹੁੰਦਾ ਹੈ ਦਾਮ ਮੈਨੇ ਮਾਇਆ ਚਲਾਉਣੀ। ਪਹਿਲਾਂ ਅਗਲੇ ਨੂੰ ਦੇਖਣਾ, ਜੇ ਨਹੀਂ ਚੱਲਦਾ ਤਾਂ ਫਿਰ ਮਾਇਆ ਦੇ ਨਾਲ ਖਰੀਦਣਾ। ਜਿਵੇਂ ਅੱਜ ਕੱਲ੍ਹ ਹੁਣ ਸਾਰੇ ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਮੰਤਰੀਆਂ ਨੂੰ ਖਰੀਦ ਰਹੇ ਨੇ, ਸਭ ਖਰੀਦੇ ਜਾ ਰਹੇ ਨੇ, ਬੰਦਿਆਂ ਦੀ ਬੋਲੀ ਲੱਗ ਰਹੀ ਹੈ। ਪੁਰਾਣੇ ਸਮੇਂ 'ਚ ਤਾਂ ਬੰਦਿਆਂ ਨੂੰ, ਬੱਚਿਆਂ ਬੱਚੀਆਂ ਨੂੰ ਫੜ ਕੇ ਲਿਜਾ ਕੇ ਮੰਡੀਆਂ 'ਚ ਬੇਦੋਸ਼ਾਂ ਦਾ ਬੇ ਬੇਦੋਸ਼ਾਂ ਖਾਨਾ ਕਹਿੰਦੇ ਹੁੰਦੇ ਉਹਨਾਂ ਨੂੰ, ਉੱਥੇ ਜਾ ਕੇ ਵੇਚੇ ਜਾਂਦੇ ਸੀ, ਸਿੱਧੇ ਹੀ ਜਾ ਕੇ ਵੇਚੇ ਜਾਂਦੇ ਸੀ ਬੱਚੇ। ਪਰ ਹੁਣ ਤਾਂ ਸਿਆਣੇ ਬੰਦੇ ਪੜ੍ਹੇ ਲਿਖੇ ਆਪਣੇ ਆਪ ਨੂੰ ਲੋਕਾਂ 'ਚ ਚੌਧਰ ਕਹਾਉਣ ਵਾਲੇ ਉਹ ਵਿਕ ਰਹੇ ਨੇ। ਉਹਨਾਂ ਦੀ ਟਕੇ ਦੋ ਟਕੇ ਕੀਮਤ ਪੈਂਦੀ ਹੁੰਦੀ ਸੀ ਤੇ ਹੁਣ ਕਰੋੜਾਂ ਦੀ ਕੀਮਤ ਪੈਂਦੀ ਹੈ ਬੰਦੇ ਦੀ। ਬੰਦਾ ਵਿਕ ਰਿਹਾ ਹੈ, ਬੰਦਾ ਹੀ ਵਿਕਦਾ ਹੈ, ਤਰੀਕਾ ਬਦਲ ਗਿਆ। ਕਿਉਂਕਿ ਫਿਰ ਉਹ ਖਰੀਦਿਆ ਜਾਂਦਾ, ਉਹ ਪਾਲਟੀ 'ਚ ਜਾ ਰਲਦਾ ਹੈ, ਉਹਨਾਂ 'ਚ ਫਿਰ ਰਹਿੰਦਾ। ਜਿਵੇਂ ਕਰਨਾ ਤਾਂ ਉਹਨਾਂ ਨੇ ਕੰਮ ਹੁੰਦਾ ਨਾ, ਜਿਨ੍ਹਾਂ ਨੇ ਖਰੀਦ ਲਿਆ, ਫਿਰ ਉਹਨਾਂ ਨੇ ਚਲਾਉਣਾ, ਜਿਵੇਂ ਉਹ ਚਲਾਉਂਦੇ ਨੇ ਉਹ ਚੱਲਣਾ ਪੈਂਦਾ ਹੈ, ਕਿਉਂ ਖਰੀਦਿਆ ਗਿਆ।
ਇਸ ਤਰ੍ਹਾਂ ਇਹ ਦੂਜਾ ਤਰੀਕਾ ਹੈ, ਦਾਮ, ਪੈਸੇ ਚਲਾਉਣੇ, ਮਾਇਆ ਦੇ ਨਾਲ ਕਿਸੇ ਨੂੰ ਖਰੀਦ ਲੈਣਾ।
ਪਰ ਕੇ ਉਰ ਲਾਲਚ ਉਪਜਾਏ।
ਇਹ ਪਰਾਏ ਬੰਦੇ ਦੇ ਮਨ ਦੇ ਵਿੱਚ ਲਾਲਚ ਪੈਦਾ ਕਰ ਦੇਣਾ ਕਿ ਤੂੰ ਕਾਹਨੂੰ ਐਵੇਂ ਰੌਲਾ ਪਾਉਣਾ, ਤੈਨੂੰ ਇੰਨੀ ਮਾਇਆ ਦੇ ਦਿਆਂਗੇ, ਤੂੰ ਸਾਡੀ ਗੱਲ ਮੰਨ ਲੈ।
ਆਪਣੋ ਕਾਰਜ ਲਏ ਬਨਾਏ।
ਆਪਣਾ ਕਾਰਜ ਬਣਾ ਲਵੇ ਮਾਇਆ ਦੇ ਕੇ।
ਸੋ ਪੂਰਬ ਤੇ ਲਘੁਮ ਆਈ।
ਪਰ ਇਹ ਜਿਹੜੀ ਤਰੀਕਾ ਹੈ ਇਹਨੂੰ ਮੱਧਮਾ ਭਾਵ ਕਿ ਇਹ ਮਾੜਾ ਤਰੀਕਾ ਹੈ, ਪੈਸੇ ਦੇ ਕੇ ਕਿਸੇ ਨੂੰ ਖਰੀਦ ਕੇ ਕਿਸੇ ਨੂੰ ਆਪਣਾ ਲੁੱਟ ਲੈਣਾ, ਕਿਸੇ ਨੂੰ ਆਪਣੇ ਵੱਸ ਕਰ ਲੈਣਾ, ਇਹ ਮਾੜਾ ਤਰੀਕਾ ਹੈ, ਇਹ ਉੱਤਮ ਤਰੀਕਾ ਨਹੀਂ ਹੈ।
ਰਾਜਨੀਤ ਗਿਆਤਾ ਇਮ ਕਈ।
ਜਿਹੜੇ ਰਾਜਨੀਤਿਕ ਲੋਕ ਗਿਆਤਾ ਜਾਣਨ ਵਾਲੇ ਗਿਆਨੀ ਲੋਕ ਹਨ ਰਾਜਨੀਤੀ ਦੇ, ਉਹ ਗੱਲ ਕਹਿੰਦੇ ਨੇ ਇਹ ਮਾੜਾ ਢੰਗ ਹੈ।
ਇਨ ਦੋਇ ਅੰਤੇ ਕਾਜ ਨਾ ਬਨੈ।
ਜੇ ਅਗਰ ਇਹ ਦੋਏ ਤਰੀਕੇ ਨਾ ਚੱਲਣ, ਮਾਇਆ ਨਾਲ ਵੀ ਪਹਿਲਾਂ ਸੁਲ੍ਹਾ ਨਾਲ ਵੀ ਨਾ ਗੱਲ ਬਣੇ, ਫਿਰ ਮਾਇਆ ਵੀ ਨਾ ਅਗਲਾ ਮੰਨੇ, ਫਿਰ ਤੀਸਰਾ ਤਰੀਕਾ ਹੈ,
ਤ੍ਰਿਤੀਐ ਭੇਦ ਕਰਬੋ ਪੁਨ ਭਣੈ।
ਉਹ ਹੈ ਭੇਦ ਪਾ ਲੈਣਾ, ਅਗਲੇ ਦੀ ਕਮਜ਼ੋਰੀ ਲੱਭਣੀ।
ਪਰ ਕੇ ਭਟਕੈ ਸਚਿਵ ਸਿਆਣੇ।
ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਇੱਕ ਰਾਜੇ ਦੇ ਸੂਰਮੇ ਹੁੰਦੇ, ਸਿਆਣੇ ਉਹਦੇ ਮੰਤਰੀ ਹੁੰਦੇ,
ਗਿਦੋ ਮੁਸਾਹ ਸਖਾ ਪਛਾਨੇ।
ਜਾਂ ਫਿਰ ਉਹਦੇ ਮੁਸਾਹਿਬ ਦੀਵਾਨ ਹੁੰਦੇ, ਜਾਂ ਫਿਰ ਸਖਾ ਉਹਦੇ ਮਿੱਤਰ ਨਾਲ ਰਹਿਣ ਵਾਲੇ ਹੁੰਦੇ। ਉਹਨਾਂ ਸਿਆਣਿਆਂ ਨੂੰ, ਦਾਨਿਆਂ ਪੁਰਸ਼ਾਂ ਨੂੰ,
ਇਤਿਆਦ ਪਰ ਕੇ ਅਪਨਾਏ।
ਉਹਨਾਂ ਨੂੰ ਕਿਸੇ ਢੰਗ ਨਾਲ ਅਪਣਾ ਲੈਣਾ, ਕਿਸੇ ਢੰਗ ਨਾਲ ਆਪਣੇ ਨਾਲ ਰਲਾ ਲੈਣਾ। ਅੱਗੇ ਇਸ ਤਰ੍ਹਾਂ ਰਾਜਿਆਂ ਦੇ ਰਾਜ ਖਤਮ ਕਰ ਦਿੱਤੇ ਜਾਂਦੇ ਸੀ। ਇੱਕ ਰਾਜਾ ਦੂਸਰੇ ਦੇ ਰਾਜੇ ਦੇ ਮੰਤਰੀਆਂ ਨੂੰ ਜਾਂ ਵਜ਼ੀਰਾਂ ਨੂੰ ਕਿਸੇ ਢੰਗ ਨਾਲ ਕਹਿ ਦਿੰਦਾ ਵੀ ਤੁਹਾਨੂੰ ਮੈਂ ਜ਼ਿਆਦੇ ਤੁਹਾਨੂੰ ਅਹੁਦੇ ਦਿਆਂਗਾ, ਤੁਸੀਂ ਕਿਸੇ ਢੰਗ ਨਾਲ ਮੇਰੇ ਨਾਲ ਰਲੋ। ਇਹ ਅਸਲ ਵਿੱਚ ਭਾਈਆਂ ਭਾਈਆਂ 'ਚ ਖੇਡ ਹੋਇਆ ਕਰਦੀ ਸੀ। ਤਾਂ ਉਹ ਆਪਣੇ ਪਹਿਲਾਂ ਅਪਣਾ ਲੈਣੇ, ਫਿਰ ਉਸ ਰਾਜੇ ਦਾ ਕਤਲ ਕਰ ਦੇਣਾ, ਆਪਣਾ ਝੰਡਾ ਝੁਲਾ ਦੇਣਾ, ਆਪਣੇ ਭਰਾ ਨੂੰ ਇਹ ਮਾਰ ਕੇ ਆਪਣਾ ਰਾਜ ਸਥਾਪਨ ਕਰ ਦੇਣਾ। ਸੋ ਇਹਨੂੰ ਕਹਿੰਦੇ ਤੇ ਭੇਦ, ਕਿਸੇ ਦਾ ਭੇਦ ਪਾ ਕੇ ਨੁਕਸਾਨ ਕਰਨਾ। ਜਿਵੇਂ ਰਾਮਚੰਦਰ ਜੀਆਂ ਨੇ ਰਾਵਣ ਨੂੰ ਜਿਹੜਾ ਮਾਰਿਆ, ਉਹ ਰਾਵਣ ਮਰਦਾ ਨਹੀਂ ਸੀ ਰਾਮਚੰਦਰ ਭਗਵਾਨ ਤੋਂ। ਪੜ੍ਹ ਕੇ ਦੇਖੋ ਰਮਾਇਣ। ਜੇ ਵਿਭੀਖਨ ਭੇਦ ਨਾ ਦੱਸਦਾ, ਕਿਉਂਕਿ ਰਾਮਚੰਦਰ ਭਗਵਾਨ ਉਹਦਾ ਸਿਰ ਲਾਹੁੰਦੇ ਸੀ, ਉਹਨੇ ਦਾਨ ਦਿੱਤਾ ਹੋਇਆ, ਸਿਰ ਤੋਂ ਮਰਦਾ ਨਹੀਂ ਸੀ। ਮਾਰਿਆ ਕਿੱਥੋਂ? ਕਹਿਣ ਲੱਗਿਆ ਕਹਿਣ ਲੱਗਿਆ ਵੀ ਜੇ ਤੁਸੀਂ ਇਹਦੀ ਧੁੰਨੀ ਦੇ ਵਿੱਚ ਅੰਮ੍ਰਿਤ ਕੁੰਡ ਹੈ, ਇਹਦੀ ਧੁੰਨੀ, ਇਹ ਆਪਣਾ ਸਾਰਾ ਸਵਾਸ ਧੁੰਨੀ ਦੇ ਵਿੱਚ ਰੱਖਦਾ, ਤੁਸੀਂ ਇਹਦੀ ਧੁੰਨ ਪਾੜੋ, ਧੁੰਨ ਪਾੜੋਗੇ ਤਾਂ ਮਰੂਗਾ ਇਹ।
ਆਪਾਂ ਇਹ ਬਚਨ ਆਪਣੇ ਕਹਿੰਦੇ ਹਾਂ, ਪੰਜਾਬ ਦੇ ਤੁਸੀਂ ਬੈਠੇ ਹੋ, ਪੰਜਾਬੀ ਹਾਂ ਆਪਾਂ ਸਾਰੇ, ਘਰ ਦਾ ਭੇਤੀ ਲੰਕਾ ਢਾਹੇ। ਇਹ ਉਹ ਵਿਭੀਖਣ ਨੂੰ ਹੀ ਕਿਹਾ, ਰਾਵਣ ਦਾ ਭਰਾ ਸੀ ਇਹ। ਸੋ ਇਸ ਤਰ੍ਹਾਂ ਜਦੋਂ ਵਿਭੀਖਣ ਨੇ ਭੇਤ ਦੇ ਦਿੱਤਾ ਰਾਮਚੰਦਰ ਭਗਵਾਨ ਨੂੰ, ਤਾਂ ਫਿਰ ਰਾਮਚੰਦਰ ਭਗਵਾਨ ਨੇ ਫਿਰ ਉਹਦੇ ਸਿਰ 'ਚ ਤੀਰ ਨਹੀਂ ਮਾਰਿਆ, ਫਿਰ ਉਹਦੇ ਧੁੰਨੀ 'ਚ ਤੀਰ ਮਾਰਿਆ। ਜਿਹੜੀ ਧੁੰਨੀ ਦੇ ਵਿੱਚ ਉਹਦੇ ਅੰਮ੍ਰਿਤ ਕੁੰਟ ਸੀ ਉਹ ਪਾੜ ਦਿੱਤੀ, ਉਹ ਫਿਰ ਰਾਵਣ ਰਾਵਣ ਮਰਿਆ ਸੀ। ਇਹ ਹੁੰਦਾ ਤੀਜਾ ਰਾਜਨੀਤੀ ਹੈ, ਭੇਦ ਪਾ ਲੈਣਾ, ਕਿਸੇ ਦੇ ਘਰ ਦਾ ਭੇਦ ਪਾ ਲੈਣਾ, ਕਿਸੇ ਦੇ ਘਰ ਦੇ ਵਿੱਚ ਭੇਦ ਪਾ ਕੇ ਫਾਟਕ ਪਾ ਦੇਣਾ, ਲੜਾਈ ਕਰਾ ਦੇਣੀ। ਬਹੁਤ ਆਜ ਤੇਜ਼ ਲੋਕ ਹੁੰਦੇ ਨੇ ਨਾਰਦ, ਕਿਉਂਕਿ ਭੇਦੀ ਭੇਤੀ ਬੰਦਾ ਹੁੰਦਾ ਜਿਹੜਾ ਉਹ ਦੂਸਰੇ ਦੇ ਘਰ ਨੂੰ ਪਾੜਦਾ ਹੈ। ਇਹ ਇਸ ਤਰ੍ਹਾਂ ਭੀਮ ਚੰਦ ਰਾਜਾ ਨਾਲੇ ਆਪਣੇ ਜਾ ਰਿਹਾ ਰਾਜਧਾਨੀ ਨੂੰ ਅਨੰਦਪੁਰ ਸਾਹਿਬ ਤੋਂ ਮੁੜ ਕੇ, ਨਾਲੇ ਇਹ ਗੱਲਾਂ ਸੋਚ ਰਿਹਾ ਹੈ ਵੀ ਮੈਂ ਜੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਮੈਨੂੰ ਪ੍ਰਸਾਦੀ ਹਾਥੀ ਨਾ ਦਿੱਤਾ ਤਾਂ ਮੈਂ ਜਿਹੜੇ ਨਾਲ ਉਹਨਾਂ ਦੇ ਰਹਿਣ ਵਾਲੇ ਸੂਰਮੇ ਉਹਨਾਂ ਦੇ ਵਿੱਚ ਭੇਦ ਪਾਵਾਂਗਾ, ਫਾਟਕ ਪਾਵਾਂਗਾ। ਜਿਵੇਂ ਅੱਜ ਸਾਡੀ ਸਿੱਖ ਕੌਮ ਨੂੰ ਪਾੜ ਰੱਖਿਆ ਹੈ ਹਿੰਦੁਸਤਾਨ ਦੀ ਜਿਹੜੀ ਗੌਰਮੈਂਟ ਹੈ, ਉਹਨੇ ਸਾਡੇ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਾੜ ਕੇ ਕਪਾਟੋ ਧਾੜ ਖੜ੍ਹ ਖੜ੍ਹੀ ਕੀਤੀ ਹੋਈ ਹੈ ਕਿ ਪੰਜਾਬ ਦਾ ਨਾਸ ਕਰਨ ਵਾਸਤੇ। ਸੋ ਇਸ ਤਰ੍ਹਾਂ ਇਹ ਹੁਣ ਸਾਰਾ ਹੀਲਾ ਵਰਤਿਆ ਜਾ ਰਿਹਾ, ਉੱਥੇ ਸਾਰੇ ਤਰੀਕੇ ਵਰਤੇ ਜਾ ਰਹੇ ਨੇ। ਇਉਂ ਹੀ ਭੇਦ ਪਾ ਕਰਕੇ ਕਿਸੇ ਦਾ ਨੁਕਸਾਨ ਕਰਨਾ।
ਦਰਬ ਕੇ ਆਦਰ ਆਤਕ ਗਾਏ।
ਇਸ ਤਰ੍ਹਾਂ ਜਿਹੜੇ ਮੰਤਰੀ ਨੇ ਉਹਨਾਂ ਨੂੰ ਧਨ ਦੇ ਕੇ ਜਾਂ ਉਹਨਾਂ ਨੂੰ ਆਦਰ ਦੇ ਕੇ, ਅਹੁਦੇ ਦੇ ਕੇ
ਇਸ ਤੇ ਆਪਣੋ ਕਾਰਜ ਕਰੈ।
ਉਹ ਤੋਂ ਅਸੀਂ ਆਪਣਾ ਕਾਰਜ ਬਣਾ ਲਵਾਂਗੇ। ਹੁਣ ਆਪਾਂ ਦੇਖੋ ਕੁਛ ਗੱਲਾਂ ਆਪਣੇ ਸਾਹਮਣੇ ਜਿਹੜੇ ਖਬਰਾਂ ਖੁਬਰਾਂ ਪੜ੍ਹਦੇ ਦੇਖਦੇ ਨੇ। ਮੋਦੀ ਨੇ ਜਿਹੜੇ ਬੰਦੇ ਜਿਨ੍ਹਾਂ 'ਤੇ ਪਹਿਲਾਂ ਈਡੀ ਭੇਜੀ ਕਿ ਇਹ ਕਰਪਟ ਨੇ, ਜਦੋਂ ਉਹ ਇਹਨਾਂ ਦੀ ਸਰਕਾਰ 'ਚ ਆ ਗਏ ਫਿਰ ਉਹਨਾਂ ਨੂੰ ਵੱਡੇ ਅਹੁਦੇ ਦੇ ਦਿੱਤੇ, ਮੰਤਰੀ ਬਣਾ ਦਿੱਤੇ। ਆਪਣੇ ਵੀ ਪੰਜਾਬ ਦਾ ਬੇਅੰਤੇ ਦਾ ਮੁੰਡਾ ਕੀ ਉਹਨੂੰ ਵੀ ਇਹਨਾਂ ਨੇ ਫਿਰ ਬਿਨਾਂ ਹੀ ਜਿੱਤਿਆਂ ਉੱਥੇ ਮੰਤਰੀ ਬਣਾ ਦਿੱਤਾ ਦਿੱਲੀ ਲਿਜਾ ਕੇ। ਪਾੜ ਤੇ ਇਹਨੇ ਸਾਡਾ ਪੰਜਾਬ ਪਾੜਤਾ। ਉਹਨੇ ਸਿਆਣਪ ਨਹੀਂ ਨਾ ਕਿ ਕਰੀ ਕਿਉਂਕਿ ਲਾਲਚ ਦੇ ਵਿੱਚ ਆ ਗਿਆ, ਇਉਂ ਭੇਦ ਪਾ ਕੇ ਪਾੜਨਾ। ਸੋ ਇਸ ਤਰ੍ਹਾਂ ਇਹ ਇਹ ਰਾਜਨੀਤਿਕ ਲੋਕਾਂ ਦਾ ਕਰਤੱਵ ਹੈ। ਇਹ ਕਰਤੱਵ ਭੀਮ ਚੰਦ ਰਾਜਾ ਸੋਚਦਾ ਜਾ ਰਿਹਾ ਹੈ ਕਿ ਮੈਂ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਹਿਣ ਵਾਲੇ ਸਿਆਣੇ ਸਿੱਖ ਨੇ, ਸੇਵਾ ਕਰਨ ਵਾਲੇ ਮਸੰਦ ਨੇ, ਉਹਨਾਂ ਨੂੰ ਅਪਣਾ ਲਵਾਂਗਾ, ਉਹਨਾਂ 'ਚ ਭੇਦ ਪਾ ਦਿਆਂਗਾ, ਪਾੜ ਦਿਆਂਗਾ ਰਾਜਨੀਤੀ ਦੇ ਨਾਲ, ਫਿਰ ਆਪੇ ਮੇਰੇ ਕੋਲ ਵਸਤੂਆਂ ਆ ਜਾਣਗੀਆਂ।
ਜੋ ਮਹਿਪਾਲ ਸ਼ੁਭ ਮਤ ਧਰੈ।
ਜਿਹੜੇ ਰਾਜੇ ਸ਼ੁਭ ਮਤ, ਚੰਗੀ ਮਤ ਧਾਰਨ ਕਰਨ ਵਾਲੇ ਨੇ,
ਜੇ ਤੀਨੋ ਤੇ ਪੁਰੈ ਨ ਲਾਲਸ।
ਅਗਰ ਇਹ ਤਿੰਨ ਤਰੀਕੇ ਵਰਤਦੇ ਨੇ, ਪਹਿਲਾਂ ਸ਼ਾਮ, ਫਿਰ ਦਾਮ, ਫਿਰ ਭੇਦ, ਜੇ ਤਿੰਨਾਂ ਤਰੀਕਿਆਂ ਦੇ ਨਾਲ ਉਹਨਾਂ ਦਾ ਕੰਮ ਨਾ ਨਿਕਲੇ, ਨਾ ਬਣੇ ਕੰਮ,
ਬਹੁਰ ਨਾ ਕਰੈ ਲਰਨ ਕੋ ਆਲਸ।
ਬਸ ਫੇਰ ਕਹਿੰਦੇ ਆਲਸ ਨਹੀਂ ਕਰਨੀ ਚਾਹੀਦੀ ਲੜਨ ਦੇ ਲਈ।
ਚਾਰੋ ਮੈਂ ਜੇ ਪੁਰਖ ਸਿਆਣੇ।
ਜਿਹੜੇ ਸਿਆਣੇ ਨੇ ਫਿਰ ਉਹ ਚਾਰਾਂ ਦੇ ਵਿੱਚ ਫਿਰ ਆਲਸ ਨਾ ਕਰਦੇ ਹੋਏ ਜੰਗ ਕੀ ਚੌਥਾ ਤਰੀਕਾ ਹੁੰਦਾ ਦੰਡ, ਲੜਾਈ, ਡੰਡੇ ਸੋਟੇ ਨਾਲ ਖੋਹ ਲੈਣਾ। ਇਹ ਚੌਥਾ ਤਰੀਕਾ ਕਹਿੰਦੇ ਫਿਰ ਰਾਜੇ ਨੂੰ ਵਰਤਣਾ ਚਾਹੀਦਾ ਹੈ।
ਕੂਰ ਕਪੜ ਕੋ ਨਿਪਟ ਸੁਠਾਣੇ।
ਕੂੜ, ਝੂਠ, ਕਪਟ, ਛਲ, ਨਿਬਟ ਕਹਿਣ ਬਹੁਤ ਜ਼ਿਆਦਾ ਵੱਡਾ ਝੂਠ, ਬਹੁਤ ਜ਼ਿਆਦਾ ਕਪਟ ਕਰਕੇ ਜੰਗ ਦੇ ਵਿੱਚ ਫਿਰ ਅਗਲੇ ਨੂੰ ਹਰਾ ਦੇਣਾ ਤੇ ਸਾਰਾ ਕੁਝ ਖੋਹ ਲੈਣਾ।
ਇਨਹੀ ਕਰ ਸਭ ਬਣਈ।
ਇਸ ਤਰੀਕੇ ਨਾਲ ਸ਼ੁਭ ਕਾਰਜ ਬਣਦੇ ਨੇ। ਕਹਿੰਦਾ ਇਸ ਤਰੀਕੇ ਨਾਲ ਮੇਰੇ ਕੰਮ ਬਣ ਜਾਣਗੇ, ਪ੍ਰਸ਼ਾਦੀ ਹਾਥੀ ਵੀ ਖੋਹ ਲਵਾਂਗਾ, ਮਹਾਰਾਜ ਦੇ ਕੋਲੋਂ ਢਾਈ ਲੱਖ ਦਾ ਤੰਬੂ ਵੀ ਖੋਹ ਲਵਾਂਗਾ, ਪੰਚਕਲਾ ਸ਼ਸਤਰ ਵੀ, ਚੌਂਕੀ ਵੀ, ਬਾਹਲੀਆਂ ਚੀਜ਼ਾਂ ਨਹੀਂ, ਹਾਥੀ ਤਾਂ ਮੈਂ ਜ਼ਰੂਰ ਖੋਹ ਲੈਣਾ। ਇਹ ਗੱਲਾਂ ਸੋਚਦਾ ਹੈ ਭੀਮ ਚੰਦ।
ਪਰ ਕੇ ਸਾਥ ਰਹੈ ਛਲ ਸਨਹੀ।
ਇਉਂ ਪਰਾਏ ਦੇ ਨਾਲ ਹਮੇਸ਼ਾ ਛਲ ਦੇ ਨਾਲ ਰਹਿਣਾ ਚਾਹੀਦਾ ਹੈ, ਕਦੇ ਸੁਲ੍ਹਾ ਨਹੀਂ ਕਰਨੀ ਚਾਹੀਦੀ।
ਇਤਿਆਦਿਕ ਮਤ ਕੁਟਲ ਕਠੋਰਾ।
ਇਸ ਤਰ੍ਹਾਂ ਦੀ ਜਿਹੜੀ ਮੱਤ ਹੁੰਦੀ ਹੈ ਕੁਟਲ, ਭਾਵ ਕਿ ਖੋਟੀ, ਵਿਉ ਦੀ ਭਰੀ ਹੋਈ ਕਠੋਰ ਪੱਥਰ ਵਰਗੀ ਮੱਤ। ਅਸਲ ਵਿੱਚ ਜਿਹੜਾ ਰਾਜਾ ਹੁੰਦਾ ਨਾ, ਰਾਜਨੀਤਿਕ ਰਾਜਾ, ਉਹ ਪੱਥਰ ਹੀ ਹੋਇਆ ਕਰਦਾ, ਉਹਦਾ ਦਿਲ ਵੀ ਪੱਥਰ ਵਰਗਾ ਹੋਇਆ ਕਰਦਾ ਹੈ। ਐਸੇ ਰਾਜਿਆਂ ਦੇ ਵਿੱਚ ਨਾ ਦਇਆ ਨਹੀਂ ਹੁੰਦੀ ਹੈ। ਦਇਆ ਕਰਕੇ ਉਹ ਦਿਖਾਉਂਦੇ ਨੇ ਲੋਕਾਂ ਨੂੰ। ਜਿਹੜਾ ਜਹਾਂਗੀਰ ਬਾਦਸ਼ਾਹ ਸੀ, ਉਹ ਜੇ ਕਿਤੇ ਪਾਲਾ ਲੱਗਦਾ ਨਾ, ਘੋੜਿਆਂ ਦੇ ਉੱਤੇ ਝੁੱਲ ਪਵਾਉਂਦਾ ਹੁੰਦਾ। ਪਰ ਜ਼ਾਲਮ ਵੀ ਇੰਨਾ ਸੀ, ਆਪਣੀ ਅੱਖਾਂ ਦੇ ਸਾਹਮਣੇ ਜਿਉਂਦਿਆਂ ਬੰਦਿਆਂ ਦੀਆਂ ਖੱਲਾਂ ਲਹਾ ਦਿੰਦਾ ਸੀ। ਜ਼ਾਲਮ ਹੀ ਐਡਾ ਸੀ। ਤੇ ਇਸ ਤਰ੍ਹਾਂ ਦੀ ਇਹਨਾਂ ਲੋਕਾਂ ਦੀ ਮੱਤ ਹੁੰਦੀ ਹੈ।
ਗਿਨਤ ਘਟੀ ਗਮਨਿਓ ਕਰ ਓਰਾ।
ਇਹ ਗਿਣਤੀਆਂ ਗਿਣਦਿਆਂ ਹੋਇਆ ਆਪਣੇ ਬਿਲਾਸਪੁਰ ਰਾਜਧਾਨੀ ਨੂੰ ਚਲਿਆ ਗਿਆ।
ਇਤ ਸਤਿਗੁਰ ਸੋ ਪਾਏ ਕਨੇਰੇ।
ਇਧਰ ਕਲਗੀਧਰ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਰੌਣਕਾਂ ਲਾ ਰਹੇ ਨੇ, ਨਾਨਾ ਪ੍ਰਕਾਰ ਦੇ ਸੁੱਖ ਹਨ।
ਬਚਨ ਬਿਲਾਸ ਕਰੈ ਜੁਧ ਕੇਰੇ।
ਮਹਾਰਾਜ ਬੜੇ ਯੁੱਧਾਂ ਦੇ ਬਚਨ ਬਿਲਾਸ ਕਰਦੇ ਨੇ ਗੁਰਸਿੱਖਾਂ ਨਾਲ।
ਬੋਏ ਬੀਜ ਸੰਗਰਾਮ ਕਰਨ ਕੋ।
ਜੰਗ ਕਰਨ ਦਾ ਬੀਜ ਪੈਦਾ ਕਰ ਰਹੇ ਨੇ, ਬੋ ਰਹੇ ਨੇ ਦੁਸ਼ਟਾਂ ਦਾ ਜੜ੍ਹਾਂ ਪੁੱਟਣ ਦੇ ਲਈ।
ਜਥਾ ਪਿਤਾਮਾ ਚਲੇ ਲਰਨ ਕੋ।
ਜਿਸ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰਾਂ ਦੇ ਦਾਦਾ ਜੀ ਲੱਗਦੇ ਸੀ, ਉਹਨਾਂ ਨੇ ਮਹਾਨ ਜੰਗ ਕੀਤੇ।
ਤਨ ਵਿਦਿਆ ਕੋ ਨਿਤ ਅਭਿਆਸੈ।
ਇਉਂ ਸ਼ਸਤਰ ਵਿੱਦਿਆ ਦਾ ਰੋਜ਼ਾਨਾ ਹੀ ਅਭਿਆਸ ਆਪ ਵੀ ਕਰਦੇ ਨੇ, ਗੁਰਸਿੱਖ ਸੂਰਮਿਆਂ ਨੂੰ ਵੀ ਕਰਾਉਂਦੇ ਹਨ।
ਅਪਰ ਸਰਬ ਪਟ ਕਰੈ ਜੇ ਪਾਸੈ।
ਮਹਾਰਾਜ ਦੇ ਹਜ਼ੂਰੀ ਰਹਿਣ ਵਾਲੇ ਸਾਰੇ ਸੂਰਮੇ ਵੀ ਉਸੇ ਤਰ੍ਹਾਂ ਹੀ ਅਭਿਆਸ ਕਰਦੇ ਹਨ।
ਭੁਜ ਦੰਡਨ ਮੈਂ ਉਜਬ ਦਾਵੈ।
ਇਉਂ ਸਤਿਗੁਰੂ ਮਹਾਰਾਜ ਜੀਆਂ ਦੇ ਭੁਜ ਬਾਹਾਂ ਦੰਡਨ ਭਾਵ ਕੇ ਜਿਹਨੂੰ ਆਪਾਂ ਡੋਲੇ ਵੀ ਕਹਿੰਦੇ ਹਾਂ, ਬਾਜੂ ਵੀ ਕਹਿੰਦੇ ਨੇ ਆ, ਆਪਣੇ ਸਰੀਰ ਦੇ ਬਾਜੂਆਂ ਦੇ ਵਿੱਚ, ਡੋਲਿਆਂ ਦੇ ਵਿੱਚ, ਸਰੀਰ ਦੇ ਵਿੱਚ ਬਹੁਤ ਬਲ ਪੈਦਾ ਕਰ ਰਹੇ ਹਨ।
ਐ ਚਕਵਾਦਾ ਕਰਨ ਟਿਕਾਵੈ।
ਆਪ ਕਲਗੀਧਰ ਮਹਾਰਾਜ ਆਪ ਖੈਂਚ ਕਵਾਦਾ ਭਾਵ ਕਿ ਨਰਮ ਕਮਾਨਾਂ ਲੈ ਕੇ ਉਹਨਾਂ ਨੂੰ ਖਿੱਚ ਕੇ ਚਲਾਉਣ ਦਾ ਅਭਿਆਸ ਕਰਨਾ।
ਦੀਖਾ ਤੋਦਾ ਬਨਵਾਵੈ।
ਬੜਾ ਕਾਫੀ ਜ਼ਿਆਦਾ ਇੱਕ ਉੱਚਾ ਤੋਦਾ ਮਿੱਟੀ ਦਾ ਢੇਰ ਲਵਾ ਲਿਆ, ਜਿਹਦੇ ਵਿੱਚ ਨਿਸ਼ਾਨੇ ਲਵਾਉਂਦੇ ਹਨ।
ਬਲ ਤੇ ਲੈਸਾਂ ਸਕਲ ਤਸਾਵੈ।
ਜਦੋਂ ਬੜੇ ਬਲ ਦੇ ਨਾਲ ਤੀਰ ਚਲਾਉਂਦੇ ਨੇ, ਇਹ ਜਿਹੜੇ ਤੀਰ ਹਨ ਲੈਸਾਂ ਲੰਮੇ ਤੀਰ, ਲੰਮੀ ਕਾਨੀ ਵਾਲੇ, ਜਦੋਂ ਤੋਦੇ ਮਿੱਟੀ ਦੇ ਵਿੱਚ ਮਾਰਦੇ ਨੇ, ਸਾਰੇ ਦਾ ਸਾਰਾ ਉਸ ਮਿੱਟੀ ਦੇ ਵਿੱਚ ਲੰਘ ਜਾਂਦਾ ਹੈ।
ਰਾਖੈ ਦੀਰਘ ਦੂਰ ਨਿਸ਼ਾਨਾ।
ਬੜੀ ਦੂਰ ਤੋਂ ਦੀਰਘ, ਬੜੀ ਦੂਰ ਖੜ੍ਹ ਕੇ ਨਿਸ਼ਾਨਾ ਰੱਖ ਕੇ ਉਸ ਨਿਸ਼ਾਨੇ 'ਚ ਤੀਰ ਮਾਰਦੇ ਹਨ।
ਅਤੈ ਬੀਚ ਤੇ ਛੁਟੈ ਬਾਨਾ।
ਜਦੋਂ ਕਲਗੀਧਰ ਮਹਾਰਾਜ ਦੀ ਕਮਾਨ ਦੇ ਵਿੱਚੋਂ ਬਾਣ ਛੁੱਟਦਾ ਹੈ, ਨਿਕਲਦਾ ਹੈ,
ਦੂਰ ਦਰਾਜੇ ਕਿਤ ਪ੍ਰਹਾਰੈ।
ਜਿੱਥੇ ਵੀ ਮਾਰਦੇ ਹਨ ਉੱਥੇ ਜਾ ਕੇ ਨਿਸ਼ਾਨੇ ਤੇ ਦੂਰ ਦਰਾਜ ਬੜੀ ਲੰਮੀ ਦੂਰੀ ਤੇ ਜਾ ਕੇ ਨਿਸ਼ਾਨਾ ਵੱਜਦਾ ਹੈ।
ਕੋਸਨ ਲਗ ਪਹੁੰਚੈ ਨਾ ਨਿਹਾਰੈ।
ਇਉਂ ਇੱਥੇ ਤੱਕ ਮਹਾਰਾਜ ਦੇ ਤੀਰ ਜਾਣ ਲੱਗੇ, ਕੋਸਾਂ ਤੱਕ ਤੀਰ ਚਲਿਆ ਜਾਂਦਾ ਹੈ, ਤੀਰ ਜਾਂਦਾ ਜਾਂਦਾ ਦਿਖਣੋਂ ਹਟ ਜਾਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇੰਨਾ ਮਹਾਰਾਜ ਅਭਿਆਸ ਆਪ ਵੀ ਕਰ ਰਹੇ ਨੇ, ਗੁਰਸਿੱਖਾਂ ਨੂੰ ਵੀ ਕਰਾ ਰਹੇ ਨੇ ਕਿ ਕਮਾਨ ਦੇ ਵਿੱਚੋਂ ਛੱਡਿਆ ਹੋਇਆ ਤੀਰ ਇੰਨੀ ਤੇਜ਼ੀ ਨਾਲ ਜਾਂਦਾ, ਦਿਖਣੋਂ ਹਟ ਜਾਂਦਾ, ਸ਼ੌਂਕ ਪੈਂਦੀ ਹੈ, ਕੋਹਾਂ ਤੱਕ ਚਲਿਆ ਜਾਂਦਾ, ਕੋਹਾਂ ਤੱਕ। ਇਸ ਤਰ੍ਹਾਂ ਦਾ ਮਹਾਰਾਜ ਅਭਿਆਸ ਆਪ ਵੀ ਕਰਦੇ ਨੇ, ਗੁਰਸਿੱਖਾਂ ਨੂੰ ਵੀ ਕਰਾ ਰਹੇ ਹਨ।
ਜਿਤਕ ਸਰਾਸਨ ਵਿਦਿਆ ਹੋਤ।
ਜਿੰਨੀ ਧਨੁਸ਼ ਵਿੱਦਿਆ ਹੁੰਦੀ ਹੈ, ਧਨੁਸ਼ ਤੀਰਾਂ ਨੂੰ ਚਲਾਉਣ ਦੀ, ਇੱਕ ਤੀਰ ਚਲਾਉਣਾ, ਖੱਬੇ ਹੱਥ ਨਾਲ ਚਲਾਉਣਾ, ਸੱਜੇ ਹੱਥ ਨਾਲ ਚਲਾਉਣਾ, ਦੋ ਦੋ ਤੀਰ ਚਲਾਉਣੇ, ਪੰਜ ਪੰਜ ਤੀਰ ਚਲਾ ਚਾੜ੍ਹ ਦੇਣੇ, ਇੱਕੋ ਹੀ ਇੱਕੋ ਵਾਰੀ ਪੰਜ ਤੀਰ ਚਲੇ 'ਚ ਚਾੜ੍ਹ ਲੈਣੇ। ਇਸ ਤਰ੍ਹਾਂ ਇਹ ਤੀਰਾਂ ਦੀ ਜਿਹੜੀ ਵਿੱਦਿਆ ਹੈ ਚਲਾਉਣ ਦੀ, ਉਹ ਸਾਰੇ ਪ੍ਰਕਾਰ ਦੀ।
ਪਟਨ ਦਿਖਾਵੈ ਕਰਨ ਉਦੋਤ।
ਸਤਿਗੁਰੂ ਮਹਾਰਾਜ ਪ੍ਰਗਟ ਕਰਨ ਵਾਸਤੇ ਸੂਰਮਿਆਂ ਨੂੰ ਦਿਖਾਉਂਦੇ ਹਨ ਚਲਾ ਚਲਾ ਕੇ, ਤੇ ਨਾਲ ਗੁਰਸਿੱਖ ਸੂਰਮਿਆਂ ਨੂੰ ਸਿਖਾਉਂਦੇ ਵੀ ਹਨ ਕਿਉਂ ਤੀਰ ਚਲਾਉਣੇ ਨੇ। ਇਉਂ ਸਤਿਗੁਰੂ ਮਹਾਰਾਜ ਸਾਰੀਆਂ ਖੇਡਾਂ ਕਰਦੇ ਹਨ।
ਹੇਰ ਹੇਰ ਨਰਗਣ ਬਿਸਮਾਵੈ।
ਦੇਖ ਦੇਖ ਕੇ ਸਾਰੇ ਸੂਰਮੇ ਵਿਸਮਾਦ ਹੈਰਾਨ ਹੁੰਦੇ ਨੇ ਕਲਗੀਧਰ ਮਹਾਰਾਜ ਦੇ ਇਹਨਾਂ ਚੋਜਾਂ ਨੂੰ।
ਗੁਰ ਕਰ ਸਕੈ ਅਪਰ ਕਿਮ ਪਾਵੈ।
ਫਿਰ ਸਤਿਗੁਰੂ ਕਹਿੰਦੇ ਨੇ ਗੁਰਸਿੱਖ ਕਿ ਵੀ ਇਹ ਤਾਂ ਐਡੀ ਵੱਡੀ ਕਰਤੱਵ ਕਰਤ ਵਿੱਦਿਆ ਤੀਰਾਂ ਦੇ ਚਲਾਉਣ ਦੀ, ਕਮਾਨ ਚਲਾਉਣ ਦੀ ਸਤਿਗੁਰੂ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਇੱਕ ਹੱਥ ਦੇ ਨਾਲ ਸਵਾ ਦੋ ਕੁਆਂਟਲ ਵਜਨ ਚੱਕਣਾ, ਸਵਾ ਦੋ ਕੁਆਂਟਲ। ਮਹਾਰਾਜ ਦਾ ਤੀਰ ਖਿੱਚਣ ਵਾਸਤੇ ਇੰਨਾ ਜ਼ੋਰ ਲੱਗਦਾ ਸੀ। ਜਿਹਾ ਜਿਹਾ ਦੋ ਸਵਾ ਦੋ ਕੁਆਂਟਲ ਵਜਨ ਚੱਕਿਆ, ਜਿਹਾ ਜਿਹਾ ਮਹਾਰਾਜ ਦਾ ਕਮਾਨ ਖਿੱਚਿਆ, ਇੰਨਾ ਬਲ ਸੀ ਸਤਿਗੁਰੂ ਮਹਾਰਾਜ, ਤਾਂ ਹੀ ਛੱਡਿਆ ਹੋਇਆ ਤੀਰ ਕੋਹਾਂ ਕੋਹਾਂ ਤੱਕ ਚਲਿਆ ਜਾਂਦਾ ਸੀ। ਪੰਜ ਸੱਤ ਕੋਹ ਤਾਂ ਆਮ ਹੀ ਜਾਂਦੇ ਸੀ ਮਹਾਰਾਜ ਦੇ ਤੀਰ। ਸੋ ਇਸ ਤਰ੍ਹਾਂ ਇੰਨੇ ਜ਼ਬਰਦਸਤ ਮਹਾਰਾਜ ਚਲਾਉਂਦੇ ਸੀ।
ਜਹ ਕੈ ਤੀਰਨ ਕੇਰ ਪ੍ਰਸੰਗ।
ਜਿੱਥੇ ਕਿਤੇ ਵੀ ਹੈ ਹੁਣ ਸਤਿਗੁਰੂ ਮਹਾਰਾਜ ਦੇ ਤੀਰਾਂ ਦੀ ਜੋ ਕਰਤ ਵਿੱਦਿਆ ਹੈ, ਤੀਰ ਚਲਾਉਣ ਦੀ ਤੀਰ ਅੰਦਾਜ਼ੀ ਹੈ, ਇਹਦਾ ਪ੍ਰਸੰਗ, ਇਹਦੀਆਂ ਗੱਲਾਂ
ਪ੍ਰਗਟ ਪਿਓ ਜਗ ਮੈਂ ਰਿਪ ਭੰਗ।
ਸਾਰੀ ਜਗਤ ਦੇ ਵਿੱਚ ਪ੍ਰਗਟ ਹੋ ਗਿਆ। ਇੰਨਾ ਪ੍ਰਗਟ ਹੋਇਆ ਕਿ ਮਹਾਰਾਜ ਦੇ ਤੀਰ ਬੈਰੀਆਂ ਨੂੰ ਨਾਸ ਕਰਨ ਵਾਲੇ ਹਨ, ਇਹਨਾਂ ਤੀਰਾਂ ਦੇ ਅੱਗੇ ਕੋਈ ਨਹੀਂ ਖੜੇਗਾ। ਇਉਂ ਸਤਿਗੁਰੂ ਮਹਾਰਾਜ ਦੀ ਸੋਭਾ ਹੋ ਰਹੀ ਹੈ ਧਨੁਸ਼ ਵਿੱਦਿਆ ਦੀ। ਸੋ ਸਮੇਂ ਦੀ ਸਮਾਪਤੀ ਹੈ। ਅਗਲਾ ਪ੍ਰਸੰਗ ਆਪ ਨੇ ਕੱਲ੍ਹ ਨੂੰ ਸਰਵਣ ਕਰਨਾ। ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਪੜ੍ਹ ਕੇ ਬੜੇ ਪਿਆਰ ਨਾਲ ਫਤਿਹ ਦੀ ਸਾਂਝ ਪਾਉਣੀ।
ਜਹ ਕੈ ਤੀਰਨ ਕੇਰ ਪ੍ਰਸੰਗ। ਪ੍ਰਗਟ ਪਿਓ ਜਗ ਮੈਂ ਰਿਪ ਭੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।